ਸਤਿ ਸ਼੍ਰੀ ਅਕਾਲ, Sabrang Tv ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸੋਨੀਆ ਸਵਾਗਤ ਕਰਦੀ ਹਾਂ। Doctor Surinder Singh Gill, Ambassador for Peace America, ਜੋ ਅੱਜਕੱਲ ਪੰਜਾਬ ਦੌਰੇ ਤੇ ਹਨ, ਜੋ ਪੰਜਾਬੀਆਂ ਨੂੰ ਮੁਕਾਬਲੇ ਦੀ ਪ੍ਰੀਖਿਆ ਲਈ ਪ੍ਰੇਰਿਤ ਕਰ ਰਹੇ ਹਨ। ਇਸ ਦੇ ਨਾਲ ਨਾਲ ਮੁਕਾਬਲੇ ਦੀ ਪ੍ਰੀਖਿਆ ਦੇ ਕੇਂਦਰ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਵਿੱਚ ਸਥਾਪਿਤ ਵੀ ਕਰ ਰਹੇ ਹਨ। ਅੱਜ ਉਸ ਸਮੇਂ ਖੁਸ਼ੀ ਦਾ ਕੋਈ ਠਿਕਾਣਾ ਨਾ ਰਿਹਾ ਜਦੋਂ ਬਠਿੰਡਾ ਦੇ ਛੋਟੇ ਜਿਹੇ ਸ਼ਟਰਿੰਗ ਬਿਜ਼ਨਸਮੈਨ ਸ਼੍ਰੀ ਜੀਵਨ ਕੁਮਾਰ ਦਾ ਬੇਟਾ ਪਾਰਸ ਗਰਗ ਆਈ ਏ ਐਸ ਦੀ ਪ੍ਰੀਖਿਆ ਦੋ ਹਜ਼ਾਰ ਤੇਈ ਦੇ ਨਤੀਜੇ ਵਿੱਚ ਇੱਕ ਸੌ ਅਠਾਹਠਵੀਂ ਪੋਜੀਸ਼ਨ ਤੇ ਆਇਆ। ਇਹ ਮਾਣ ਵਾਲੀ ਗੱਲ ਹੈ ਜਿਸ ਨੇ ਆਪਣੇ ਮਾਪਿਆਂ ਦਾ ਨਾਮ ਰੌਸ਼ਨ ਕੀਤਾ ਹੈ। ਪਾਰਸ ਗਰਗ ਆਈ ਏ ਐਸ ਕਾਮਯਾਬ ਵਿਦਿਆਰਥੀ ਨਾਲ doctor Surinder Singh Gill, Ambassador for Peace U S A ਨੇ ਫੋਨ ਤੇ ਵਧਾਈ ਦਿੱਤੀ। ਪਾਰਸ ਗਰਗ ਆਈ ਏ ਐਸ ਕਾਮਯਾਬ ਵਿਦਿਆਰਥੀ ਨੂੰ doctor Surinder Singh Gill, Ambassador for Peace U S A ਵੱਲੋਂ ਫੋਨ ਤੇ ਵਧਾਈ ਦਿੱਤੀ ਗਈ। ਡਾਕਟਰ ਗਿੱਲ ਨੇ ਕਿਹਾ ਕਿ ਤੁਹਾਡੇ ਵਰਗੇ ਮਿਹਨਤੀ ਵਿਦਿਆਰਥੀ ਮਾਪਿਆਂ ਲਈ ਮਾਣ ਹੈ। ਬਠਿੰਡਾ ਜ਼ਿਲ੍ਹੇ ਨੂੰ ਸਤਿਕਾਰਤ ਸ਼ਖਸੀਅਤ ਵਜੋਂ ਉਭਾਰਿਆ ਹੈ ਤੇ ਦੇਸ਼ ਦਾ ਨਾਮ ਰੌਸ਼ਨ ਕੀਤਾ ਹੈ। ਤੁਹਾਡੇ ਵੱਲੋਂ ਮਿੱਥੇ ਹੋਏ ਮਿਸ਼ਨ ਨੂੰ ਤੁਸੀਂ ਸੰਭਵ ਕੀਤਾ ਹੈ, ਜੋ ਕਿ ਤੁਹਾਡੇ ਮਾਰਗਦਰਸ਼ਨ ਦਾ ਹਿੱਸਾ ਹੈ ਕਿ ਮਿਹਨਤ ਅੱਗੇ ਕੁਝ ਵੀ ਅਸੰਭਵ ਨਹੀਂ ਹੈ। Doctor Surinder Singh Gill, Ambassador for Peace U S A ਦੇ ਨਾਲ Sardool Singh N R I America, Rajinder Sharma teacher training ਕੇਂਦਰ ਦੇ ਮਹਾਰਥੀ ਨੇ ਪਾਰਸ ਗਰਗ ਦੇ ਪਰਿਵਾਰ ਨਾਲ ਸੰਖੇਪ ਮਿਲਣੀ ਕੀਤੀ, ਜਿਸ ਉਪਰੰਤ ਨੌਜਵਾਨ ਪੀੜ੍ਹੀ ਨੂੰ ਸੰਦੇਸ਼ ਦਿੱਤਾ ਗਿਆ ਕਿ ਪੰਜਾਬ ਨੂੰ ਉਸਾਰੂ ਲੀਹਾਂ ਤੇ ਲਿਆਉਣ ਲਈ ਮੁਕਾਬਲੇ ਦੀ ਪ੍ਰੀਖਿਆ ਵਿੱਚ ਹਰ ਵਿਦਿਆਰਥੀ ਨੂੰ ਹਿੱਸਾ ਲੈਣਾ ਪਵੇਗਾ। ਪਾਰਸ ਗਰਗ ਦੀ ਕਾਮਯਾਬੀ ਤੇ ਪਾਰਸ ਗਰਗ ਦੀ ਕਾਮਯਾਬੀ ਤੇ ਡਾਕਟਰ ਗਿੱਲ ਦੇ ਉਪਰਾਲੇ ਨੇ ਇਹ ਮਿਸ਼ਨ ਹਰ ਪਰਿਵਾਰ ਦਾ ਹਿੱਸਾ ਬਣਾ ਦਿੱਤਾ ਹੈ। ਉਹਨਾਂ ਕਿਹਾ ਕਿ ਜੇਕਰ ਹਰ ਪੰਜਾਬੀ ਇਸ ਵੱਲ ਕਦਮ ਵਧਾਵੇ ਤਾਂ ਪੰਜਾਬ ਵਿਕਸਿਤ, ਵਿਕਾਸ ਭਰਪੂਰ ਤੇ ਬਿਹਤਰ ਪ੍ਰਾਂਤ ਵਜੋਂ ਉੱਭਰੇਗਾ, ਜਿਸ ਕਰਕੇ ਡਾਕਟਰ ਸੁਰਿੰਦਰ ਸਿੰਘ ਗਿੱਲ ਨੇ ਦਿਨ ਰਾਤ ਇੱਕ ਕਰਕੇ ਪੰਜ ਮੁਕਾਬਲੇ ਦੀ ਪ੍ਰੀਖਿਆ ਦੇ ਕੇਂਦਰ ਸਥਾਪਿਤ ਕਰ ਦਿੱਤੇ ਨੇ। ਬਠਿੰਡਾ ਜ਼ਿਲ੍ਹੇ ਦੇ ਮੁਕਾਬਲੇ ਦਾ ਕੇਂਦਰ ਗੁਰੂ ਕਾਸ਼ੀ ਯੂਨੀਵਰਸਿਟੀ ਤਲਵੰਡੀ ਸਾਬੋ ਦਮਦਮਾ ਸਾਹਿਬ ਵਿਖੇ ਖੋਲ੍ਹਿਆ ਹੈ, ਜਿਸ ਦਾ ਉਦਘਾਟਨ ਚੌਵੀ ਅਪ੍ਰੈਲ ਨੂੰ ਕੀਤਾ ਜਾਣਾ ਹੈ। ਹਾਲ ਦੀ ਘੜੀ ਪਾਰਸ ਗਰਗ ਦੀ ਕਾਮਯਾਬੀ ਬਠਿੰਡਾ ਵਾਸੀਆਂ ਤੇ ਪੰਜਾਬ ਲਈ ਪ੍ਰੇਰਣਾ ਦਾ ਸਰੋਤ ਹੈ। ਆਸ ਹੈ ਕਿ ਨਵੀਂ ਪੀੜ੍ਹੀ ਇਸ ਵਿਦਿਆਰਥੀ ਤੋਂ ਸੇਧ ਲਵੇਗੀ। ਅੰਤਰਰਾਸ਼ਟਰੀ ਫੋਰਮ ਯੂ ਐਸ ਏ ਪਾਰਸ ਗਰਗ ਨੂੰ ਸਨਮਾਨਿਤ ਕਰੇਗਾ, ਜਿਸ ਲਈ ਵਿਸ਼ੇਸ਼ ਸਨਮਾਨ ਗੁਰੂ ਕਾਸ਼ੀ ਯੂਨੀਵਰਸਿਟੀ ਦਮਦਮਾ ਸਾਹਿਬ ਵਿਖੇ ਕੀਤਾ ਜਾਵੇਗਾ। ਹਾਲ ਦੀ ਘੜੀ ਪਾਰਸ ਗਰਗ ਦਿੱਲੀ ਵਿਖੇ ਟ੍ਰੇਨਿੰਗ ਵਿੱਚ ਮਹਿਫੂਜ਼ ਹਨ, ਜਿਨ੍ਹਾਂ ਨਾਲ ਰਾਬਤਾ ਬਣਾਇਆ ਹੋਇਆ ਹੈ।